ਸਾਡੇ ਭਾਈਚਾਰੇ ਨੇ ਫੈਸਲਾ ਕੀਤਾ ਅਨੰਦਪੁਰ ਸਾਹਿਬ ਲੜਨੀ ਹੈ, ਮੈਂ ਅੱਜ ਤੋਂ ਕੰਮ ਛੱਡ ਕੇ ਨੰਗੇ ਪੈਰੀ ਅਨੰਦਪੁਰ ਸਾਹਿਬ ਆਪਦੇ ਭਾਈਚਾਰੇ ਲਈ ਕੰਮ ਕਰੂੰ।
ਆ ਮੈਂ ਮੈਂ ਜਿਹੜੀ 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 ਮੈਂ ਗੱਲ ਕਰ ਰਿਹਾ, ਕਦੇ ਵੀ ਪਰਿਵਾ- ਰਾਜਨੀਤੀ ਵਾਸਤੇ ਪਰਿਵਾਰ ਨਹੀਂ ਤੋੜਿਆ ਜਾ ਸਕਦਾ।
ਜੇ ਅਸਤੀਫਾ ਦੇਣ ਦੀ ਲੋੜ ਪਈ, ਮੇਰੇ ਪਿਤਾ ਅਸਤੀਫਾ ਵੀ ਦੇ ਦੇਣਗੇ।
ਅਗਰ ਜੇ ਮੁੰਡਾ ਆਜ਼ਾਦ ਚੋਣ ਲੜਦਾ ਹੈ ਤਾਂ ਧੀਮਾਨ ਉਹਦੇ ਨਾਲ, ਤਾਂ ਧੀਮਾਨ ਉਹਦੇ ਨਾਲ।
ਤਾਂ ਫਿਰ ਤੁਸੀਂ ਸੁਣਿਆ, ਰਾਜਨੀਤੀ ਵਾਸਤੇ ਕਦੇ ਵੀ ਪਰਿਵਾਰ ਨਹੀਂ ਤੋੜਿਆ ਜਾ ਸਕਦਾ। ਹੁਣ ਚਾਹੇ ਤੁਸੀਂ ਇਸ ਨੂੰ ਇਹ ਸਮਝ ਲਓ ਕਿ ਰਾਜਨੀਤੀ ਤੇ ਪਰਿਵਾਰਵਾਦ ਇਸੇ ਲਈ ਭਾਰੂ ਪੈ ਰਿਹਾ। ਪੁੱਤ ਨੂੰ ਟਿਕਟ ਮਿਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਰਾਜਨੀਤੀ ਛੱਡ ਦਿਓ। ਕੁਝ ਅਜਿਹਾ ਹੀ ਸੋਚ ਰਹੇ ਨੇ Congress ਦੇ ਹਲਕਾ ਅਮਰਗੜ੍ਹ ਤੋਂ ਐਮਐਲਏ Surjit Singh Dhiman, ਜਿਨ੍ਹਾਂ ਦੇ ਪੁੱਤਰ ਜਸਵਿੰਦਰ ਧੀਮਾਨ ਨੇ ਲੋਕ ਸਭਾ ਚੋਣਾਂ ਤੋਂ ਕਾਫੀ ਸਮਾਂ ਪਹਿਲਾਂ ਹਲਕਾ ਸੰਗਰੂਰ ਤੋਂ ਆਪਣੇ ਲਈ ਟਿਕਟ ਮੰਗੀ ਸੀ, ਪਰ Congress ਵੱਲੋਂ ਸੰਗਰੂਰ ਤੋਂ ਜਸਵਿੰਦਰ ਧੀਮਾਨ ਨੂੰ ਟਿਕਟ ਨਾ ਦੇ ਕੇ kewal Dhillon ਨੂੰ ਉਮੀਦਵਾਰ ਐਲਾਨਿਆ ਗਿਆ। ਬਸ ਇਸ ਅਨਾਉਂਸਮੈਂਟ ਦੀ ਦੇਰ ਸੀ ਕਿ ਧੀਮਾਨ ਪਰਿਵਾਰ ਦੇ ਬਾਗੀ ਸੁਰ ਸਾਹਮਣੇ ਆ ਗਏ। ਪੁੱਤਰ ਨੇ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਸਨੇ ਆਜ਼ਾਦ ਲੜਨ ਦਾ ਐਲਾਨ ਕਰ ਦਿੱਤਾ।
ਕਿ ਅਗਰ ਓ ਬੀ ਸੀ ਭਾਈਚਾਰਾ, ਤੁਸੀਂ ਕਹਿ ਰਹੇ ਹੋ ਹੱਕ ਨਹੀਂ ਦਿੱਤਾ, ਜੇ ਓ ਬੀ ਸੀ ਭਾਈਚਾਰਾ ਇਕੱਠਾ ਹੋ ਕੇ ਪੰਜਾਬ ਦੇ ਵਿੱਚ ਜਿਹੜੀ ਵੀ ਸੀਟ ਲੜਨਾ ਚਾਹੂਗਾ, ਧੀਮਾਨ ਉਹ 'ਚ ਮੂਹਰੇ ਖੜੂਗਾ। ਜੇ ਉਹ ਕਹਿਣਗੇ ਓ ਬੀ ਸੀ ਭਾਈਚਾਰਾ ਇੰਡੀਪੈਂਡੈਂਟਲੀ ਲੜਨਾ ਚਾਹੁੰਦਾ ਤਾਂ ਮੈਨੂੰ ਕਹਿਣਗੇ ਮੈਂ ਲੜੂੰ, ਕਿਸੇ ਹੋਰ ਨੂੰ ਲੜਾਉਣਗੇ, ਮੈਂ ਪਾਰਟੀਆਂ ਤੋਂ ਉੱਪਰ ਉੱਠ ਕੇ ਮੈਂ ਮਦਦ ਕਰੂੰ। ਐਮ ਐਲ ਏ ਧੀਮਾਨ ਕੀ ਕਰੂ ਮੈਨੂੰ ਨਹੀਂ ਪਤਾ, ਉਹ ਇਹਨਾਂ ਦਾ ਆਪਦਾ ਫੈਸਲਾ, ਪਰ ਮੈਂ ਡਟ ਕੇ ਖੜੂ। ਜੇ ਭਾ ਸਾਡੇ ਭਾਈਚਾਰੇ ਨੇ ਫੈਸਲਾ ਕੀਤਾ ਅਨੰਦਪੁਰ ਸਾਹਿਬ ਲੜਨੀ ਹੈ, ਮੈਂ ਅੱਜ ਤੋਂ ਕੰਮ ਛੱਡ ਕੇ ਨੰਗੇ ਪੈਰੀ ਅਨੰਦਪੁਰ ਸਾਹਿਬ ਆਪਦੇ ਭਾਈਚਾਰੇ ਲਈ ਕੰਮ ਕਰੂੰ, ਕਿਉਂਕਿ ਜੇ ਮੇਰਾ ਫਰਜ਼ ਪਾਰਟੀ ਪ੍ਰਤੀ ਹੈ, ਆਪਣੇ ਪਰਿਵਾਰ ਪ੍ਰਤੀ ਹੈ, ਤਾਂ ਮੇਰਾ ਫਰਜ਼ ਆਪਦੀ ਕਮਿਊਨਿਟੀ ਪ੍ਰਤੀ ਵੀ ਹੈ ਜਿਸ ਕਮਿਊਨਿਟੀ 'ਚ ਮੈਂ ਬਿਲੋਂਗ ਕਰਦਾ। ਨਾਮ ਦੇ ਪਿੱਛੇ ਧੀਮਾਨ ਲੱਗਿਆ ਇਕੱਲਾ ਸੋਹਣਾ ਲੱਗਣ ਵਾਸਤੇ ਨਹੀਂ ਲਾਇਆ, ਇਸ ਵਾਸਤੇ ਲਾਇਆ ਮੇਰੀ ਪਛਾਣ ਹੈ ਧੀਮਾਨ।
ਪੁੱਤ ਦੇ ਇਹਨਾਂ ਬਾਗੀ ਸੁਰਾਂ ਤੋਂ ਬਾਅਦ ਪੁੱਤਰ ਮੋਹ ਲਈ ਪਿਓ ਦਾ ਬੋਲਣਾ ਜ਼ਰੂਰੀ ਸੀ ਤੇ ਇਸੇ ਕਰਕੇ ਹੁਣ Surjit Singh Dhiman ਨੇ ਆਪਣੇ ਪੁੱਤ ਜਸਵਿੰਦਰ ਸਿੰਘ ਧੀਮਾਨ ਲਈ ਬਾਗੀ ਸੁਰ ਦਿਖਾ ਦਿੱਤੇ। Surjit Singh Dhiman ਦਾ ਕਹਿਣਾ ਹੈ ਕਿ ਰਾਜਨੀਤੀ ਦੇ ਲਈ ਪਰਿਵਾਰ ਨਹੀਂ ਛੱਡਿਆ ਜਾ ਸਕਦਾ। ਉਹਨਾਂ ਕਿਹਾ ਕਿ ਉਹਨਾਂ ਦਾ ਪੁੱਤਰ ਜੇਕਰ ਆਜ਼ਾਦ ਚੋਣ ਲੜਨਾ ਚਾਹੁੰਦਾ ਹੈ ਤਾਂ ਉਸ ਦਾ ਪਿਓ ਉਸ ਦੇ ਨਾਲ ਹੈ, ਫਿਰ Congress ਭਾਵੇਂ ਜੋ ਮਰਜ਼ੀ ਕਰ ਲੇ।
ਇਹ ਸਵਾਲ ਜਸਵਿੰਦਰ ਧੀਮਾਨ ਨੂੰ ਪੁੱਛਿਓ, ਚੋਣ ਉਹਨੇ ਲੜਨੀ ਸੀ, ਮੈਂ ਤਾਂ ਕੋਈ ਚੋਣ ਨਹੀਂ ਲੜਨੀ। ਮੇਰਾ ਹਲਕਾ ਫਤਿਹਗੜ੍ਹ ਚ ਪੈਂਦਾ, ਅਮਰਗੜ੍ਹ।
ਨਹੀਂ, ਉਹ ਪੈਂਦਾ ਹੈਗਾ, ਪਰ
ਮੈਂ ਮੇਰੇ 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 ਸੁਣਨਾ, ਮੈਂ ਉੱਥੇ ਕੰਮ ਕਰ ਰਿਹਾ। ਮੇਰੀ ਨਾ ਨਾਰਾਜ਼ਗੀ ਕੱਲ੍ਹ ਦੀ ਨਾ ਅੱਜ ਆ, ਨਾ ਮੇਰੀ ਨਾਰਾਜ਼ਗੀ ਹੋਵੇ।
ਜਿਹੜੇ ਕੈਂਡੀਡੇਟ ਉਤਾਰੇ ਆ, ਕਿਆ ਉਸ
ਕੋਈ ਗੱਲਬਾਤ ਹੋਈ ਹੈ ਕਿ
ਮੈਂ ਕਿਹਾ ਕੋਈ
ਕੈਂਡੀਡੇਟ ਤੋਂ
ਕੈਂਡੀਡੇਟਸ ਨੂੰ ਲੈ ਕੇ?
ਗੱਲ, ਮੇਰੀ ਮੇਰੀ ਰੂਟੀਨ ਦੀ ਮੀਟਿੰਗ ਸੀ ਫਤਿਹਗੜ੍ਹ ਹਲਕੇ ਵਾਸਤੇ, ਮੈਂ ਉਹ ਕਰਿਆ ਆ।
ਸੰਤੁਸ਼ਟ ਹੋ? ਕਿਆ ਕੈਂਡੀਡੇਟ
ਜਿਹੜਾ ਦੂਸਰਾ ਸਵਾਲ ਹੈ ਉਹ ਧੀਮਾਨ ਸਾਹਿਬ ਨੂੰ ਪੁੱਛੋ।
ਸਰਕਾਰ ਡਾਕਟਰ ਡਾਕਟਰ ਅਮਰ ਸਿੰਘ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਲਾਇਆ, ਕਿਆ ਤੁਸੀਂ ਉਹਨਾਂ ਦਾ ਸਮਰਥਨ ਕਰਦੇ ਹੋ, ਸੰਤੁਸ਼ਟ ਹੋ?
ਛੋਟੇ ਨੂੰ। ਅਸੀਂ ਅਸੀਂ ਉਹਨਾਂ ਦਾ ਸਮਰਥ ਅਸੀਂ ਉਹਨਾਂ ਦਾ ਸਮਰਥਨ ਕਰ ਰਹੇ ਹਾਂ, ਸਾਡੀ ਸੰਤੁਸ਼ਟੀ।
ਜੇ ਤੁਹਾਡਾ ਬੇਟਾ ਅਲੱਗ ਤੋਂ ਚੋਣ ਲੜਦਾ, ਤੁਸੀਂ ਕਿਸ ਕਿਹਨਾਂ ਦਾ ਪ੍ਰਚਾਰ ਕਰੋਗੇ?
ਮੈਂ ਆਖਿਆ ਇਹ ਸਵਾਲ ਉਹਨੂੰ ਪੁੱਛੋ।
ਨਹੀਂ, ਤੁਸੀਂ ਉਹਦੇ
ਉਹਨਾਂ ਨੇ ਪੁੱਛਿਆ ਸੀ,
ਉਹਨਾਂ ਤੋਂ ਪੁੱਛਿਆ ਸੀ, ਉਹਨੇ ਕਿਹਾ ਸੀ ਕਿ ਧੀਮਾਨ ਸਾਹਿਬ ਦਾ
ਅਗਰ
ਪਿਤਾ ਮੇਰੇ ਨਾਲ ਨੇ, ਜੇ ਅਸਤੀਫਾ ਦੇਣ ਦੀ ਲੋੜ ਪਈ ਮੇਰੇ ਪਿਤਾ ਅਸਤੀਫਾ ਵੀ ਦੇ
ਮੈਂ ਮੈਂ ਜਿਹੜੀ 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 ਮੈਂ ਗੱਲ ਕਰ ਰਿਹਾ, ਕਦੇ ਵੀ ਪਰਿਵਾ- ਰਾਜਨੀਤੀ ਵਾਸਤੇ ਪਰਿਵਾਰ ਨਹੀਂ ਤੋੜਿਆ ਜਾ ਸਕਦਾ। ਅਗਰ ਜੇ ਮੁੰਡਾ ਆਜ਼ਾਦ ਚੋਣ ਲੜਦਾ ਹੈ ਤਾਂ ਧੀਮਾਨ ਉਹਦੇ ਨਾਲ ਹੋਊ।
ਠੀਕ ਹੈ,
ਧੀਮਾਨ ਉਹਦੇ ਨਾਲ ਹੋਊਗਾ।
ਬਿਲਕੁਲ ਬਿਲਕੁਲ ਨਾਲ, ਸੌ ਪਰਸੈਂਟ ਨਾਲ।
ਠੀਕ ਹੈ ਜੀ।
Surjit Singh Dhiman ਵੱਲੋਂ ਕੀਤਾ ਗਿਆ ਇਹ ਐਲਾਨ Congress ਵਿੱਚ ਤਰਥੱਲੀ ਮਚਾ ਗਿਆ, ਜਿਸ ਦੇ ਚੱਲਦਿਆਂ ਸਾਰੀ Congress ਨੂੰ ਇਕੱਠਾ ਹੋਣਾ ਪੈ ਗਿਆ। Surjit Singh Dhiman ਦੇ ਪੁੱਤਰ ਜਸਵਿੰਦਰ ਧੀਮਾਨ ਸਣੇ ਕਈ ਰੁੱਸੇ ਹੋਏ ਆਗੂਆਂ ਨੂੰ ਮਨਾਉਣ ਦੇ ਲਈ ਮੀਟਿੰਗ ਕੀਤੀ ਗਈ। ਇਸ ਮੀਟਿੰਗ ਤੋਂ ਬਾਅਦ Surjit Singh Dhiman ਦੇ ਪੁੱਤਰ ਜਸਵਿੰਦਰ ਧੀਮਾਨ ਦੇ ਇਸ ਐਲਾਨ ਬਾਰੇ ਸਵਾਲ ਹੋਣੇ ਲਾਜ਼ਮੀ ਸਨ। ਪੱਤਰਕਾਰਾਂ ਵੱਲੋਂ ਕਾਂਗਰਸੀ ਆਗੂਆਂ ਨੂੰ Surjit Singh Dhiman ਦੇ ਇਸ ਬਿਆਨ ਬਾਰੇ ਸਵਾਲ ਕੀਤੇ ਗਏ ਤਾਂ ਇਹਨਾਂ ਦਾ ਕੀ ਜਵਾਬ ਸੀ, ਤੁਹਾਨੂੰ ਸੁਣਾ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸੁਣੋ ਗੁਰਪ੍ਰੀਤ ਸਿੰਘ ਕਾਂਗੜ ਪਾਸੋਂ ਕਿ ਉਹਨਾਂ ਦਾ Surjit Singh Dhiman ਦੇ ਇਸ ਬਿਆਨ ਬਾਰੇ ਕੀ ਕਹਿਣਾ ਹੈ।
ਵੱਡਾ ਸਵਾਲ ਹੈ ਕਿ ਸੁਰਜੀਤ ਧੀਮਾਨ ਮੀਟਿੰਗ ਕਰਕੇ ਨਿਕਲੇ ਸੀ, ਬਾਹਰ ਆ ਕੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਸਾਥ ਦੇਵਾਂਗਾ, ਮੈਂ ਪਾਰਟੀ ਪਿੱਛੇ ਟੱਬਰ ਤਾਂ ਨਹੀਂ ਤੋੜ ਸਕਦਾ ਆਪਣਾ। ਜੇ ਬੇਟੇ ਆਜ਼ਾਦ ਲੜਦੇ ਨੇ ਤਾਂ ਮੈਂ ਅਸਤੀਫਾ ਦੇਣ ਨੂੰ ਵੀ ਤਿਆਰ ਹਾਂ। ਉਸ ਤੋਂ ਵੱਡੀ ਗੱਲ ਹੈ ਕਿ ਸ਼ਮਸ਼ੇਰ ਸਿੰਘ ਢਿੱਲੋਂ ਤੁਹਾਡੇ ਰਾਜ ਸਭਾ ਮੈਂਬਰ ਨੇ, ਪਰ ਉਹਨਾਂ ਦੀ ਪਤਨੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਫਤਿਹਗੜ੍ਹ ਸਾਹਿਬ ਤੋਂ, ਉਮੀਦਵਾਰ ਵੀ ਅਨਾਉਂਸ ਕਰ ਦਿੱਤਾ।
ਵੇਖੋ, ਉਹ ਧੀਮਾਨ ਸਾਹਿਬ ਜਿਸ ਨੂੰ ਕਹੀ ਕਹਿੰਦੇ, ਉਹ ਜਵਾਬ ਉਹੀ ਦੇਣਗੇ। ਜਦੋਂ ਉਹਨਾਂ ਨੇ ਫੈਸਲਾ ਕਰਨਾ ਹੋਇਆ, ਪਾਰਟੀ ਦੇ ਖਿਲਾਫ ਲੜਨਾ ਹੋਇਆ, ਬੇਟੇ ਨਾਲ ਲੜਨਾ, ਉਹ ਬਾਅਦ ਦੀਆਂ ਗੱਲਾਂ।
ਉਹ ਕਹਿ ਰਹੇ ਨੇ ਬੇਟਾ ਲੜਨਗੇ, ਮੈਂ ਤਾਂ ਬੇਟੇ ਦਾ ਸਾਥ ਦੇਵਾਂਗੇ, ਪਰਿਵਾਰ ਨੂੰ ਮੈਂ ਨਹੀਂ ਤੋੜ ਸਕਦਾ ਆਪਣੇ ਬੇਟੇ ਪਿੱਛੇ।
ਮੈਂ ਉਹੀ ਤੁਹਾਨੂੰ ਕਹਿਣਾ, ਜਦੋਂ ਇਹ ਗਾਹਾਂ ਫਰਦਰ ਆਊਗੀ, ਦੋ ਚਾਰ ਦਿਨਾਂ ਨੂੰ ਜਦੋਂ ਸਾਹਮਣੇ ਗੱਲ ਆਊ, ਉਦੋਂ ਇਹ ਆਪਾਂ ਕੁਐਸਚਨ ਕਰਾਂਗੇ। ਨਾਲ ਕਿ ਅੱਜ ਬ- ਗੁੱਸੇ 'ਚ ਬੰਦਾ ਬਹੁਤ ਕੁਝ ਕਹਿ ਦਿੰਦਾ।
ਤੇ ਇਸੇ ਤਰ੍ਹਾਂ ਕਾਂਗਰਸੀ ਆਗੂ ਸੁੰਦਰ ਸ਼ਾਮ ਅਰੋੜਾ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੁਰਜੀਤ ਧੀਮਾਨ ਇਹ ਬਿਆਨ ਦਿੰਦੇ ਨਜ਼ਰ ਆਏ ਨੇ ਕਿ ਰਾਜਨੀਤੀ ਲਈ ਪਰਿਵਾਰ ਨਹੀਂ ਤੋੜੇ ਜਾ ਸਕਦੇ। ਅਗਰ ਉਹਨਾਂ ਦਾ ਬੇਟਾ ਇੰਡੀਪੈਂਡੈਂਟ ਤੌਰ ਤੇ ਖੜਾ ਹੁੰਦਾ ਹੈ ਤੇ ਉਹਦਾ ਸਮਰਥਨ ਕਰਨਗੇ, ਪਾਰਟੀ ਫਿਰ ਉਹਨਾਂ ਤੇ ਕੋਈ ਵੀ ਕਾਰਵਾਈ ਕਰੇ, ਉਹ ਅਸਤੀਫਾ ਦੇਣ ਲਈ ਵੀ ਤਿਆਰ ਨੇ।
ਨਹੀਂ, ਅੰਦਰ ਤਾਂ ਕੋਈ ਗੱਲ ਨਹੀਂ ਹੋਈ ਐਸੀ, ਬੜੇ ਆਰਾਮ ਨਾਲ ਬੈਠੇ ਨੇ। ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਤੇ ਤੁਸੀਂ ਉਹਨਾਂ ਕੋਲੋਂ ਪੁੱਛ ਸਕਦੇ ਹੋ, ਵੈਸੇ ਐਸੀ ਕੋਈ ਗੱਲ ਨਹੀਂ।
ਤੇ ਉਹਨਾਂ ਨੇ ਕਿਹਾ ਕਿ ਅਗਰ ਸੀਟ ਮੈਨੂੰ ਨਹੀਂ ਮਿਲੀ, ਇਹ ਮੇਰੇ ਨਾਲ ਧੀਮਾਨ ਪਰਿਵਾਰ ਨਾਲ ਨਹੀਂ ਧੱਕਾ ਹੋਇਆ, ਧੱਕਾ ਪੂਰੇ ਪੰਜਾਬ ਦੇ ਓਬੀਸੀ ਵਰਗ ਨਾਲ ਕੈਪਟਨ ਸਾਹਿਬ ਨੇ ਧੱਕਾ ਕੀਤਾ, ਇਹ ਉਹਨਾਂ ਨੇ ਕਿਹਾ।
ਕੋਈ ਕੈਪਟਨ ਸਾਹਿਬ ਨੇ ਧੱਕਾ ਨਹੀਂ ਕੀਤਾ, ਕੋਈ ਕਿਸੇ ਨੇ ਕੁਝ ਨਹੀਂ ਕੀਤਾ। ਧੀਮਾਨ ਸਾਹਿਬ ਬੜੇ ਆਰਾਮ ਨਾਲ ਅੰਦਰ ਬੈਠੇ ਨੇ ਸੀਐਮ ਸਾਹਿਬ ਦੇ ਕੋਲ, ਕੋਈ ਐਸੀ ਗੱਲ ਨਹੀਂ ਹੈ। ਹੁਣ ਮੀਡੀਆ ਕੋਲ ਕੀ ਗੱਲ ਹੈ, ਇਹ ਤੁਸੀਂ ਉਹਨਾਂ ਤੋਂ ਜਵਾਬ ਲੈ ਸਕਦੇ।
ਤੇ ਇਸੇ ਮਾਮਲੇ ਤੇ ਪੱਤਰਕਾਰਾਂ ਪਾਸੋਂ ਲਾਲ ਸਿੰਘ ਵੀ ਬਚ ਨਾ ਪਾਏ ਤੇ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਵੀ ਸਵਾਲ ਦਾਗਿਆ ਗਿਆ।
ਸਰਕਾਰ, ਸੁਰਜੀਤ ਧੀਮਾਨ ਇਹ ਕਹਿ ਰਹੇ ਨੇ ਕਿ ਓਬੀਸੀ ਤਬਕੇ ਦੇ ਨਾਲ ਜਿਹੜਾ ਹੈ ਵਿਤਕਰਾ ਕੀਤਾ ਗਿਆ, ਉਹਨਾਂ ਦੇ ਜਿਹੜੇ ਕਹਿ ਸਕਦੇ ਆ ਨੁਮਾਇੰਦੇ ਆ, ਉਹਨਾਂ ਨੂੰ ਤਵੱਜੋ ਨਹੀਂ ਦਿੱਤੀ ਗਈ। ਨਾਲੇ ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਉਹਨਾਂ ਦਾ ਮੁੰਡਾ ਚੋਣ ਲੜਦਾ ਹੈ ਨਿਰਦਲੀਆ ਤੌਰ ਤੇ ਤੇ ਉਹਦਾ ਸਮਰਥਨ ਕਰਨਗੇ, ਪਾਰਟੀ ਜੋ ਮਰਜ਼ੀ ਐਕਸ਼ਨ ਲੇ। ਤੇ ਕਿੱਥੇ ਬਗਾਵਤ ਖਤਮ ਹੁੰਦੀ ਨਜ਼ਰ ਆ ਰਹੀ ਹੈ?
ਉਹ ਸਭ ਬਾਤ ਹੋ ਚੁੱਕੀ ਹੈ।
Dhiman जी आए थे, उन्होंने जिम्मेवारी ली है, कोई इसमें ऐसी नहीं, मैं भी उनमें ही शामिल हूँ, मैं भी बीसी हूँ, मैं भी उनका आदमी हूँ। सो ये थोड़ी बहुत ही बातें तो चलती हैं, पर ये कोई एंड नहीं है। पार्लियामेंट की टिकट के बाद भी बहुत कुछ है बाकी सरकार के पास, सबको एडजस्ट किया जाए।
ਸੋ ਹੁਣ ਵੇਖਣਾ ਹੋਵੇਗਾ ਕਿ ਪੁੱਤਰ ਮੋਹ ਜਾਗਣ ਤੋਂ ਬਾਅਦ Surjit Singh Dhiman ਨੂੰ Congress ਵੱਲੋਂ ਚੁੱਪ ਕਿਵੇਂ ਕਰਾਇਆ ਜਾਂਦਾ ਹੈ। ਕੀ Surjit Singh Dhiman ਨੂੰ ਉਹਨਾਂ ਦੇ ਪੁੱਤਰ ਦੇ ਲਈ ਕਿਸੇ ਅਹੁਦੇ ਦਾ ਲਾਲਚ ਦੇ ਕੇ ਚੁੱਪ ਕਰਵਾਇਆ ਜਾਂਦਾ ਹੈ, ਜਾਂ ਫਿਰ ਉਹ ਵੀ Congress ਨੂੰ ਛੱਡ ਕੇ ਆਪਣੇ ਪੁੱਤਰ ਦੇ ਨਾਲ ਹੀ ਜਾਣਗੇ? ਖੈਰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ Surjit Singh Dhiman ਅਤੇ ਉਹਨਾਂ ਦੇ ਪੁੱਤਰ ਵੱਲੋਂ ਸ਼ੁਰੂ ਕੀਤੇ ਇਸ ਪੁਆੜੇ ਨੇ Congress ਨੂੰ ਵਕਤ ਜ਼ਰੂਰ ਪਾਇਆ ਹੋਇਆ ਹੈ। Bureau report, Punjabi Lok channel.